ਉਹ ਯਾਰ ਪਿੰਡੋਂ ਤਾਂ ਲੱਗਦੇ ਨਹੀਂ, ਜਿਹੜੀ ਤੂੜੀ ਵਾਲੀ ਲੱਗ ਰਹੀ ਐ। ਚੱਲ ਅੱਗੇ ਜਾ ਕੇ ਦੇਖਦੇ ਆ ਵੀ ਕਿਹੜੇ ਨੇ, ਪਿੰਡੋਂ ਤਾਂ ਆਪਾਂ ਨੂੰ ਲੱਗਦੇ ਨਹੀਂ ਇਹ। ਚੱਲ ਦੇਖਦੇ ਆ ਅੱਗੇ, ਕੋਈ ਗੱਲਬਾਤ ਗੱਲਬਾਤ ਕਰਦੇ ਆ ਆਪਾਂ। ਹਾਂ ਬਾਈ, ਕਿਵੇਂ ਹੋ? ਤੂੜੀ ਬਣਾਉਣੇ ਹੋ ਬਾਈ?
ਨਾ ਬਾਈ, ਮੱਕੀ ਬੀਜ ਦਿਆਂਗੇ।
ਹਾਂ, ਕਿਉਂ ਯਾਰ ਗੋਲ ਮਸਕਰੀਆਂ ਕਰਦੇ, ਝੇਡਾਂ ਕਰਦੇ ਹੋ ਯਾਰ?
ਝੇਡਾਂ ਦਾ ਬਾਈ ਪਹਿਲਾਂ ਤੂੰ ਹੀ ਸਟਾਰਟ ਕੀਤੀਆਂ ਨਹੀਂਆਂ।
ਉਹ ਨਹੀਂ ਯਾਰ, ਤੁਸੀਂ ਮਸਕਰੀਆਂ ਕਰਦੇ ਹੋ।
ਨਹੀਂ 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 ਮਾ- ਹਾਂ ਬਾਈ, ਕੀ ਕੰਮ ਆਇਆ ਸੀ?
ਉਹ ਕੰਮ ਨੂੰ ਕਿਹੜਾ ਮੈਂ ਤੁਹਾਤੋਂ ਬੱਕਰੀਆਂ ਦਲਾਉਣੀਆਂ ਬਾਈ, ਮੈਂ ਤਾਂ ਤੂੜੀ ਬਣਾਉਣ ਵਾਸਤੇ ਕਹਿੰਦਾ।
ਹਾਂ,
ਕੀ ਰੇਟ ਚੱਲਦਾ ਆਪਣੇ ਤੂੜੀ ਦਾ
ਤੂੜੀ ਦਾ ਬਾਈ ਨੌ ਸੌ ਚੱਲਦਾਗਾ।
ਬਾਈ? ਐਂ ਕਰਿਓ, ਤੂੜੀ ਦਾ ਮੈਂ ਤੁਹਾਨੂੰ ਪੰਦਰਾਂ ਸੌ ਰੁਪਿਆ ਟਰਾਲੀ ਦਾ ਦੇਵਾਂ, ਪੰਦਰਾਂ ਸੌ ਰੁਪਿਆ।
ਹਾਂ, ਅੱਛਾ, ਠੀਕ ਆ, ਬਣਾ ਦਿਆਂ ਮੈਂ ਬਾਈ।
ਤੂੜੀ ਬਣਾ ਲਿਓ, ਤੂੜੀ ਬਣਾ ਲਿਓ ਚੰਗਾ, ਜਿੱਥੋਂ ਮਰਜ਼ੀ ਬਣਾ ਲਿਓ ਬਾਈ।
ਬਣਾਉਣੀ ਕਿੱਥੋਂ ਆ ਬਾਈ? ਨਾ ਨਾ, ਐ ਤੂੰ ਕਿਸੇ ਦੇ ਢੂਕਣਾ ਕੱਢ।
ਬਾਈ ਦੇਖਣ ਨੂੰ ਸਰਦਾਰ ਮੈਂ ਲੱਗਦਾ ਨਹੀਂ,
ਦੇਖਣ ਤਾਂ ਯਾਰ ਤੇਰੇ ਸਰਦਾਰਾਂ ਵਾਲੇ ਲੱਛਣ ਲੱਗਦੇ ਨਹੀਂ ਮੈਨੂੰ।
ਮੈਨੂੰ ਵੀ ਐਂ ਲੱਗਦਾ ਵੀ ਤੁਸੀਂ ਮਿੱਠੂ ਕਬਾੜੀਏ ਤੋਂ ਲੋਹਾ ਇਕੱਠਾ ਕਰਿਆ।
ਮੈਂ ਕੁਆੜੀਏ ਤੋਂ ਨਹੀਂ ਕਰਿਆ ਬਾਈ, ਵੀਹ ਲੱਖ ਲਾਇਆਗਾ।
ਅੱਛਾ ਬਾਈ, ਚਲੋ ਐ ਕੋਈ ਗੱਲ ਨਹੀਂ।
ਹਾਂ
ਤੇ ਮੈਂ ਨਾ ਬਾਈ ਬਾਦਲ ਬਾਦਲ
ਹਾਂ, ਹੈ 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 ਬਾਦਲ ਕੀ?
ਬਾਦਲ ਪਿੰਡ ਚਾਲੀ ਕਿੱਲੇ ਠੇਕੇ ਖੇਤੇ ਲੈ ਕੇ ਕਰਦਾ ਰਿਹਾ।
ਅੱਛਾ,
ਹਾਂ, ਖੜ ਜਾ ਖੜ ਜਾ ਖੜ ਜਾ, ਫੋਨ ਆ ਗਿਆ ਆਪਾਂ ਨੂੰ, ਫੋਨ ਆ ਗਿਆ। ਹੈਲੋ, ਹਾਂ, ਕਿਹੜੇ ਫਾਰਮ 'ਚ? ਮਾਨਸਾ ਵਾਲੇ 'ਚ, ਬੁਢਲਾਡੇ ਵਾਲੇ 'ਚ? ਅੱਛਾ ਅੱਛਾ, ਬੁਢਲਾਡੇ ਵਾਲੇ 'ਚ। ਚੱਲ ਚੱਲ ਕੋਈ ਗੱਲ ਨਹੀਂ, ਮੈਂ ਪਿੰਡ ਤੂੜੀ ਦਾ ਪਤਾ ਕਰਨੀ ਆ, ਤੂੜੀ ਵਾਲੀ ਟਰਾਲੀ ਦਾ। ਤੂੜੀਆਂ ਬਣਾਉਣੀ ਨਾ ਆਪਾਂ। ਹਾਂ ਹਾਂ, ਬਣਾ ਦਾਂਗੇ ਢਾਈ ਸੌ ਟਰਾਲੀ ਤਾਂ। ਚੱਲ ਠੀਕ ਹੈ, ਮੈਂ ਆ ਕੇ ਦੇਖਦਾ।
ਫਾਰਮ ਦੀ ਗੱਲ ਕਰਦਾ ਬਾਈ ਤੂੰ?
ਬਾਈ ਦੋ ਫਾਰਮ ਤਾਂ ਆਪਣੇ ਬੁਢਲਾਡੇ ਨੇ, ਦੋ ਨੇ ਮਾਨਸਾ।
ਅੱਛਾ ਅੱਛਾ, ਠੀਕ ਹੈ।
ਹਾਂ ਠੀਕ ਹੈ, ਐਂ ਕਰਿਓ ਬਾਈ, ਤੂੜੀ ਬਣਾ ਲਿਓ, ਆਪਣਾ ਅਠਾਰਾਂ ਕਿੱਲਿਆਂ ਦਾ ਟੱਕ ਹੈਗਾ, ਠੀਕ ਹੈ।
ਹਾਂ ਹਾਂ ਬਾਈ, ਬਣਾ ਲਿਆਵਾਂਗੇ ਬਾਈ।
ਤੁਹਾਨੂੰ ਪੰਦਰਾਂ ਸੌ ਰੁਪਿਆ ਟਰਾਲੀ ਦਾ ਦੇਉ, ਪੰਦਰਾਂ ਸੌ ਰੁਪਿਆ।
ਠੀਕ ਆ ਬਾਈ, ਬਣਾ ਲਿਆਵਾਂਗੇ, ਕੋਈ ਚੱਕਰ ਨਹੀਂ।
ਠੀਕ ਹੈ ਬਾਈ, ਚੰਗਾ ਬਾਈ, ਚੰਗਾ ਬਾਈ।
ਠੀਕ ਆ ਬਾਈ, ਬਣਾ ਦਾਂਗੇ ਬਣਾ ਦਾਂਗੇ ਬਣਾ ਦਾਂਗੇ। ਠੀਕ ਆ ਬਾਈ।
ਆਹ ਕੌਣ ਸੀ ਵੀਰੇ?
ਬਾਈ ਤੁਹਾਡੇ ਪਿੰਡ ਦਾ ਸਰਦਾਰ ਸੀਗਾ ਯਾਰ।
ਆਹ ਸਾਡੇ ਪਿੰਡ ਸਰਦਾਰ ਬਾਈ।
ਹਾਂ ਬਾਈ, ਤੁਹਾਡੇ ਪਿੰਡ ਦਾ ਸਰਦਾਰ ਸੀਗਾ, ਬਾਹਲਾ ਤਗੜਾ ਕਹਿੰਦਾ ਸੀ, ਬਾਹਲਾ ਤਗੜਾ। ਉਹ ਕੀ ਗੱਲ ਹੋ ਗਈ ਬਾਈ, ਇੰਨਾ ਕਾਹਨੂੰ ਹੱਸੀ ਜਾਂਦਾ?
ਉਹ ਬਾਈ, ਉਹ ਤਾਂ ਭੂਰਾ ਗੱਪੀ ਸੀ, ਉਹ ਤਾਂ ਗੱਪਾਂ ਦੀ feeling ਲੈਂਦਾ ਰਹਿੰਦਾ।
ਅੱਛਾ ਅੱਛਾ ਯਾਰ, ਉਹਦਾ ਫਾਰਮਾਂ ਦੀ ਗੱਲ ਕਰਦਾ ਸੀ, ਦੋ ਬੁਢਲਾਡੇ ਫਾਰਮ ਨੇ, ਦੋ ਮਾਨਸਾ ਨੇ।
ਹਾਂ, ਅੱਛਾ, ਉਹ ਤਾਂ ਪੋਲਟਰੀ ਫਾਰਮ ਦੀ ਗੱਲ ਕਰਦਾ ਹੋਊਗਾ।
ਹੋਰ ਯਾਰ। ਅੱਛਾ ਯਾਰ,
ਉਹ ਤਾਂ ਗੱਪਾਂ ਦੀ feeling ਲੈਂਦਾ ਸਾਰਾ ਦਿਨ, ਉਹ ਤਾਂ ਜਿੱਥੇ ਵੀ ਕੰਮ ਚੱਲਦਾ ਉੱਥੇ ਹੀ ਗੱਪ ਮਾਰਨ ਬਹਿ ਜਾਂਦਾ।
ਯਾਰ ਸਾਡੇ ਨਾਲ ਤਾਂ ਮਖੌਲ ਹੋ ਗਿਆ ਫਿਰ ਯਾਰ।
ਹੋਰ ਤੁਹਾਡੇ ਨਾਲ ਤਾਂ ਪਕੌੜੀ ਗੱਲ ਕਹੋ, ਤੁਹਾਡੇ ਨਾਲ ਵੀ।
ਅੱਛਾ ਯਾਰ, ਹੋਰ ਯਾਰ।